ਅੱਜ ਨੀਨਾ ਮਿੱਤਲ ਇੱਥੇ ਆਏ ਜੀ, ਸਾਡੀ ਗਲੀ ਦਾ ਉਦਘਾਟਨ ਕੀਤਾ ਉਹਨਾਂ ਨੇ। ਤੇ ਅਸੀਂ ਇੱਥੇ ਸਾਡੀ ਕੰਪਲੇਨ ਇਹ ਸੀ, ਸਾਡੀ ਗਲੀ ਦਾ ਬਹੁਤ ਬੁਰਾ ਹਾਲ ਸੀ। ਸਵਰੇਜ ਦਾ ਪਾਣੀ ਵੀ ਬਾਹਰ ਨਿਕਲਦਾ ਹੈ ਤੇ ਗਲੀ ਵੀ ਬਹੁਤ ਜ਼ਿਆਦਾ ਨੀਵੀਂ ਹੈ। ਇੱਥੇ ਟੋਏ ਪਏ ਹੋਏ ਆ ਸਾਈਡਾਂ 'ਚ। ਤੇ ਹੁਣ ਅੱਜ ਇਸ ਦਾ ਉਦਘਾਟਨ ਹੋਇਆ ਤੇ ਮੈਮ ਨੇ ਸਾਨੂੰ ਤਸੱਲੀ ਦਿੱਤੀ ਹੈ ਵੀ ਹਾਂ, ਮੈਂ ਤੁਹਾਡਾ ਕੰਮ ਜ਼ਰੂਰ ਕਰਾਵਾਂਗੀ, ਤੇ ਇੱਥੇ ਟੈਂਡਰ ਪਾਸ ਕੀਤਾ ਵੀਹ ਲੱਖ ਦਾ।
ਠੀਕ ਹੈ ਜੀ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਡੇ ਕੰਮ ਹੋਣਾ ਚਾਹੀਦਾ।
ਜੀ ਮੈਂ ਦਸ ਨੰਬਰ ਵਾਰਡ ਦੀ ਹਾਂ ਤੇ ਇੱਥੇ ਨਾ ਮੇਰੇ ਵਾਰਡ 'ਚ ਨਾ ਗਲੀਆਂ ਨਾਲੀਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਜੀ। ਬਹੁਤ ਗੰਦੀਆਂ ਨਾਲੀਆਂ ਹੋ ਰਹੀਆਂ, ਗਲੀਆਂ ਹੋ ਰਹੀਆਂ ਸੀਗੀਆਂ। ਸਾਨੂੰ ਕਦੀ ਦੀ ਦਿੱਕਤ ਆ ਰਹੀ, ਮਹੱਲਾ ਵਾਸੀ ਬਹੁਤ ਪਰੇਸ਼ਾਨ ਸੀਗੇ। ਤੇ ਹੁਣ ਇਹਨਾਂ ਨੇ ਅਸੀਂ ਮਿਲ ਕੇ ਕਦਮ ਚੱਕਿਆ, ਮੈਡਮ ਜੀ ਨੂੰ ਬੁਲਾਇਆ, ਮੈਡਮ ਜੀ ਨੇ ਬਹੁਤ ਸਾਡੀ ਹੈਲਪ ਕੀਤੀ। ਬਹੁਤ ਸੋਹਣੇ ਅੱਛੇ ਕੰਮ ਹੋ ਰਹੇ ਆ ਜੀ। ਆਮ ਪਾਰਟੀ ਬਹੁਤ ਜ਼ਿਆਦਾ ਅੱਛੇ ਕੰਮ ਕਰ ਰਹੀ ਹੈ ਜੀ। ਹੁਣ ਇਹ ਗਲੀ ਦਾ ਅੱਜ ਉਦਘਾਟਨ ਕੀਤਾ, ਸਾਨੂੰ ਬੜੀ ਖੁਸ਼ੀ ਹੈ। Thank you.
ਜੀ ਅੱਜ ਅਸੀਂ ਵਾਰਡ ਨੰਬਰ ਦਸ 'ਚ ਦੋ ਗਲੀਆਂ ਦੀ ਸ਼ੁਰੂਆਤ ਕਰਵਾਉਣ ਆਏ ਹਾਂ। ਇਹ ਵੀ ਵਾਰਡ ਨੰਬਰ ਦਸ ਦਾ ਹੀ ਹਿੱਸਾ ਹੈ। ਤੁਸੀਂ ਆਪ ਦੇਖੋ ਵੀ ਗਲੀ ਦਾ ਕਿੰਨਾ ਬੁਰਾ ਹਾਲ ਹੈ, ਕਿਵੇਂ ਇੰਨੇ ਇੰਨੇ ਸੋਹਣੇ ਘਰ ਬਣੇ ਆ ਤੇ ਪਰ ਲੋਕਾਂ ਦਾ ਗਲੀ ਕਰਕੇ ਕਿੰਨਾ ਬੁਰਾ ਹਾਲ ਹੋਊਗਾ। ਜਦੋਂ ਹੀ ਸਾਨੂੰ ਦੱਸਿਆ ਭੈਣ ਜੀਆਂ ਨੇ ਕਿ ਇਹ ਗਲੀ ਦਾ ਬਹੁਤ ਬੁਰਾ ਹਾਲ ਹੈ, ਤਾਂ ਅਸੀਂ ਇਹਦੀ ਸ਼ੁਰੂਆਤ ਕਰਨ ਆਏ ਹਾਂ। ਬਸ ਆਹ ਬਰਸਾਤਾਂ ਦੇਖ ਕੇ ਦੋ ਚਾਰ ਦਿਨਾਂ 'ਚ ਇਹਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਲਦੀ ਹੀ ਇਹ ਕੰਮ ਕੰਪਲੀਟ ਹੋ ਜੂ, ਤਾਂ ਪਰ ਇੱਥੇ ਰਹਿਣ ਵਾਲਿਆਂ ਨੂੰ, ਪਬਲਿਕ ਨੂੰ ਕੋਈ ਵੀ ਦਿੱਕਤ ਨਹੀਂ ਆਊਗੀ।
ਕਿੰਨੇ ਦਾ ਪ੍ਰੋਜੈਕਟ ਹੈ ਮੈਡਮ ਇਹ?
ਇਹ ਤਕਰੀਬਨ ਵੀਹ ਲੱਖ ਦਾ ਹੈਗਾ ਪ੍ਰੋਜੈਕਟ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ, ਸਾਡੇ ਸੀ ਐਮ ਭਗਵੰਤ ਮਾਨ ਜੀ ਨੇ ਇੱਕੋ ਹੀ ਗੱਲ ਕਹੀ ਹੈ ਵੀ ਕੋਈ ਵੀ ਗਲੀ ਹੈ ਇੱਦਾਂ ਦੀ, ਸੜਕਾਂ ਅੱਗੇ ਕੀ ਹੈ, ਸੱਤਰ ਪਚੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਪਰ ਹਾਲੇ ਤੱਕ ਅਸੀਂ ਗਲੀਆਂ, ਸੜਕਾਂ, ਨਾਲੀਆਂ 'ਚ ਉਲਝੇ ਪਏ ਹਾਂ। ਵੀ ਕੋਈ ਵੀ ਇੱਦਾਂ ਦੀ ਗਲੀ ਨਾ ਰਹੇ ਜਿੱਥੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੋਵੇ, ਜਾਂ ਕੋਈ ਕੋਈ ਵੀ ਗਲੀ ਇੱਦਾਂ ਹੋਵੇ ਜਿੱਥੇ ਬਿਜਲੀ ਵੱਲੋਂ ਦਿੱਕਤ ਆਉਂਦੀ ਹੋਵੇ। ਇੱਦਾਂ ਦੇ ਅਸੀਂ ਇਹ ਸਾਰੇ ਕੰਮ ਜਲਦੀ ਜਲਦੀ ਨਿਪਟਾਉਣ ਲੱਗੇ ਹੋਏ ਹਾਂ।
ਮੈਡਮ, ਇਸ ਵਾਰਡ ਦੇ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਪਿੱਛੇ ਗਲੀਆਂ ਬਣ ਨਹੀਂ ਰਹੀਆਂ ਜੀ, ਬਾਰ-ਬਾਰ ਉਹ ਨਗਰ ਕੌਂਸਲ ਦੇ ਦਫ਼ਤਰ ਵਿੱਚ ਜਾਂਦੇ ਨੇ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ।
ਨਹੀਂ ਦੇਖੋ, ਅੱਜ ਅਸੀਂ ਇਸ ਗਲੀ ਦੀ ਸ਼ੁਰੂਆਤ ਕਰਨ ਆਏ ਹਾਂ ਤੇ ਇਹ ਗਲੀ ਜਲਦੀ ਹੀ ਬਣ ਕੇ ਪੂਰੀ ਹੋ ਜੂਗੀ। ਅਸੀਂ ਹੁਣ ਕਹਿ- ਅਹ ਕਹਿੰਦੇ ਨਾ, ਇਹਨਾਂ ਨੂੰ ਨਗਰ ਕੌਂਸਲ ਆਉਣ ਦੀ ਲੋੜ ਨਹੀਂ ਪੈਣੀ, ਅਸੀਂ ਇਹਨਾਂ ਕੋਲੇ ਚਾਹ ਪੀਣ ਆਵਾਂਗੇ।